ਜਗਮੀਤ ਸਿੰਘ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਰਾਹੀਂ ਘੋਸ਼ਣਾ ਕੀਤੀ ਕਿ ਉਸਨੇ ਪ੍ਰਧਾਨ ਮੰਤਰੀ ਨੂੰ ਸੂਚਿਤ ਕੀਤਾ ਕਿ ਉਸਨੇ ਮਾਰਚ ਦੋ ਹਜ਼ਾਰ ਬਾਈ ਵਿੱਚ ਪਾਰਟੀ ਦੁਆਰਾ ਦਾਖਲ ਕੀਤੇ ਗਏ ਸਪਲਾਈ ਅਤੇ ਭਰੋਸੇ ਦੇ ਸਮਝੌਤੇ ਨੂੰ ਤੋੜ ਦਿੱਤਾ ਹੈ। ਇਹ ਸਮਝੌਤਾ ਅਗਲੇ ਸਾਲ ਜੂਨ ਤੱਕ ਚੱਲਣ ਦੀ ਉਮੀਦ ਸੀ, ਕਿਉਂਕਿ NDP ਨੇ ਕਈ ਤਰਜੀਹਾਂ, ਜਿਸ ਵਿੱਚ ਦੰਦਾਂ ਦੀ ਦੇਖਭਾਲ ਦਾ ਪ੍ਰੋਗਰਾਮ ਅਤੇ ਫਾਰਮਾ ਕੇਅਰ ਪ੍ਰੋਗਰਾਮ ਸ਼ਾਮਲ ਹਨ, ਨੂੰ ਲਿਬਰਲ ਸਰਕਾਰ ਦੀ ਮਦਦ ਨਾਲ ਲਾਗੂ ਕਰਵਾਇਆ ਹੈ।
The fact is, the Liberals are too weak, too selfish, and too beholden to corporate interests to fight for people. They cannot be the change. They cannot restore the hope. They cannot stop the Conservatives. But we can.
ਸਮਝੌਤੇ ਦੇ ਖਤਮ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਕੈਨੇਡੀਅਨ ਆਉਣ ਵਾਲੇ ਹਫ਼ਤਿਆਂ ਵਿੱਚ ਚੋਣਾਂ ਵਿੱਚ ਹਿੱਸਾ ਲੈਣਗੇ, ਭਾਵ ਸਰਕਾਰ ਨਹੀਂ ਟੁੱਟੇਗੀ। ਹਾਲਾਂਕਿ ਸਮੇਂ ਤੋਂ ਪਹਿਲਾਂ ਚੋਣਾਂ ਕਰਵਾਉਣ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਐਵ, ਜਿਨ੍ਹਾਂ ਨੇ ਖੁਦ ਜਗਮੀਤ ਸਿੰਘ ਨੂੰ ਇਹ ਸਮਝੌਤਾ ਤੋੜਨ ਲਈ ਕਈ ਵਾਰ ਕਿਹਾ ਸੀ, ਪਰ ਅੱਜ ਉਹਨਾਂ ਨੇ ਜਗਮੀਤ ਸਿੰਘ ਦੇ ਐਲਾਨ ਨੂੰ ਮੀਡੀਆ ਸਟੰਟ ਕਰਾਰ ਦਿੱਤਾ ਅਤੇ ਕਾਰਬਨ ਟੈਕਸ ਦੇ ਮੁੱਦੇ ਤੇ NDP ਤੇ ਮੁੜ ਸਵਾਲ ਚੁੱਕੇ।
If you're serious about ending your costly carbon tax coalition with Trudeau, then commit today to voting for a carbon tax election at the earliest confidence vote in the House of Commons.
ਦੂਜੇ ਪਾਸੇ ਨਿਊ ਫਾਊਂਡਲੈਂਡ ਵਿੱਚ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਗੇਤੀ ਚੋਣਾਂ ਦੀ ਸੰਭਾਵਨਾ ਨੂੰ ਖਾਰਜ ਕਰਦੇ ਹੋਏ NDP ਤੇ ਰਾਜਨੀਤੀ ਖੇਡਣ ਦਾ ਦੋਸ਼ ਲਗਾਇਆ।
An election will come uh, in the coming year, hopefully not till next fall, because in the meantime, we're gonna deliver for Canadians, and the contrast with a Conservative leader that wants to cut dental care, cut the school food program, cut, uh, cut uh, insulin for, uh, uh, through pharmacare, cut the programs that Canadians are relying on to help them through this difficult time, well, that'll be a political decision that Canadians get to take in an election. But in the meantime, I'm not letting down Canadians, and I'm gonna stay focused on them.
ਇਸ ਤਾਜ਼ਾ ਸਿਆਸੀ ਘਟਨਾਕ੍ਰਮ ਬਾਰੇ ਅਸੀਂ ਰਾਜਨੀਤਿਕ ਵਿਸ਼ਲੇਸ਼ਕ ਬੌਬੀ ਸਿੱਧੂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਮੁਤਾਬਿਕ NDP ਦਾ ਸਮਝੌਤੇ ਤੋਂ ਪੈਰ ਪਿੱਛੇ ਖਿੱਚਣਾ ਸਿਆਸੀ ਮਜਬੂਰੀ ਹੈ, ਜਿਸ ਦਾ ਮੁੱਖ ਕਾਰਨ ਪਾਰਟੀ ਦਾ ਲੋਕਾਂ ਵਿੱਚ ਡਿੱਗਦਾ ਗ੍ਰਾਫ ਹੈ।
ਦੇਖੋ, ਇੱਕ ਕਹਾਵਤ ਹੈ, ਮਰਤਾ ਕਿਆ ਨਾ ਕਰਤਾ। NDP ਕੋਲ ਇਸ ਵੇਲੇ ਕੋਈ ਚਾਰਾ ਨਹੀਂ ਸੀ ਰਹਿ ਗਿਆ ਕਿ ਉਹ ਇਸ ਐਗਰੀਮੈਂਟ ਤੋਂ ਪਿੱਛੇ ਨਾ ਹਟਣ। ਇਹਦੇ ਕਈ ਕਾਰਨ ਨੇ। ਵੱਡਾ ਕਾਰਨ ਤਾਂ ਇਹ ਹੈਗਾ ਆ ਕਿ ਜਿਸ ਤਰ੍ਹਾਂ ਦੇ ਪੋਲਸ ਆ ਰਹੇ ਨੇ, ਉਹਦੇ ਵਿੱਚ NDP ਨੂੰ ਕੋਈ ਫਾਇਦਾ ਹੁੰਦਾ ਨਜ਼ਰ ਨਹੀਂ ਆਇਆ ਇਸ ਡੀਲ ਦੇ ਵਿੱਚ।
ਉਲਟਾ ਇਹ ਹੋ ਰਿਹਾ ਆ ਕਿ ਜਿਹੜੀ ਨੈਗੇਟਿਵਿਟੀ ਲਿਬਰਲ ਗਵਰਨਮੈਂਟ ਦੀ ਹੈਗੀ ਆ, ਉਹ ਉਹਦੇ ਵਿੱਚ NDP ਬਰਾਬਰ ਦੇ ਹਿੱਸੇਦਾਰ ਆ, ਪਰ ਅਗਰ ਕਿਸੇ ਕੰਮ ਵਿੱਚ ਲਿਬਰਲ ਪਾਰਟੀ ਨੂੰ ਮਾੜੀ ਮੋਟੀ ਪ੍ਰਸ਼ੰਸਾ ਹੁੰਦੀ ਆ, ਉਹਦੇ ਵਿੱਚ NDP ਦਾ ਕੋਈ ਹਿੱਸਾ ਨਹੀਂ ਮਿਲਦਾ। ਸੋ ਸਿਰਫ ਨੈਗੇਟਿਵਿਟੀ ਦੇ ਵਿੱਚ ਹੀ ਉਹ ਪਾਰਟਨਰ ਰਹਿ ਗਏ ਆ, ਹੋਰ ਕਿਸੇ ਚੀਜ਼ ਵਿੱਚ ਨਹੀਂ ਹੈਗੇ।
ਸਿੱਧੂ ਇਹ ਵੀ ਮੰਨਦੇ ਹਨ ਕਿ ਜਗਮੀਤ ਸਿੰਘ NDP ਵੱਲੋਂ ਸਰਕਾਰ ਤੋਂ ਸਮਝੌਤੇ ਤਹਿਤ ਕਰਵਾਏ ਗਏ ਫੈਸਲੇ ਲੋਕਾਂ ਤੱਕ ਨਹੀਂ ਪਹੁੰਚਾ ਸਕੇ, ਪਰ ਇਤਿਹਾਸਕ ਤੌਰ ਤੇ ਇਹ ਫੈਸਲੇ ਆਪਣਾ ਪ੍ਰਭਾਵ ਜ਼ਰੂਰ ਛੱਡਣਗੇ।
ਉਹਨਾਂ ਦਾ ਆਪਣਾ ਤਰਕ ਸੀਗਾ, ਜਿਵੇਂ ਉਹਨਾਂ ਨੇ ਚਾਹੇ ਡੈਂਟਲ ਕੇਅਰ ਇੰਪਲੀਮੈਂਟ ਕਰਵਾਇਆ ਕੁਝ ਲੋਕਾਂ ਵਾਸਤੇ, ਕੁਝ ਲੋਕਾਂ ਵਾਸਤੇ ਫਾਰਮਾ ਕੇਅਰ ਵੀ ਚਾਲੂ ਹੋਣ ਜਾ ਰਿਹਾ ਆ। ਸੋ ਇਹ ਜਿਹੀ ਕਈ ਚੀਜ਼ਾਂ ਜਿਹੜੀਆਂ ਕਿ NDP ਹਮੇਸ਼ਾ ਮੰਗਦੀ ਆ, ਉਹ ਇਹਨਾਂ ਚੀਜ਼ਾਂ ਲਈ ਲੜਦੀ ਆ। ਅਗਰ ਇਹ ਚੀਜ਼ਾਂ ਇੰਪਲੀਮੈਂਟ ਹੋ ਗਈਆਂ, ਇਲੈਕਸ਼ਨ ਜੋ ਹੋਣ, ਰਿਜ਼ਲਟ ਮਰਜ਼ੀ ਹੋਣ, ਪਰ ਜਗਮੀਤ ਸਿੰਘ ਹੁਣੀ ਘੱਟੋ ਘੱਟ ਮੋਰਲ ਵਿਕਟਰੀ ਤਾਂ ਉਹਨਾਂ ਨੂੰ ਮਿਲੇਗੀ ਨਾ ਕਿ ਉਹਨਾਂ ਨੇ ਇਹ ਸਾਰਾ ਏਜੰਡਾ ਤੈਅ ਕੀਤਾ ਤੇ ਉਹਦੇ ਤਹਿਤ ਇਹ ਬੈਨੀਫਿਟ ਮਿਲੇ ਆ। ਸੋ ਅੱਜ ਲੋਕ ਸ਼ਾਇਦ ਗੁੱਸੇ ਹੋਣਗੇ, ਉਹਨਾਂ ਨੂੰ ਪਤਾ ਨਹੀਂ ਇਲੈਕਟੋਰਲ ਸਕਸੈਸ ਮਿਲੇ ਨਾ ਮਿਲੇ, ਪਰ ਲੌਂਗ ਟਰਮ ਵਿੱਚ ਮੈਨੂੰ ਲੱਗਦਾ ਆ ਜ਼ਰੂਰ ਉਹਨਾਂ ਨੂੰ ਇਸ ਗੱਲ ਦਾ ਫਾਇਦਾ ਹੋਏਗਾ। ਜਦੋਂ ਡੈਂਟਲ ਕੇਅਰ ਜਾਂ ਫਾਰਮਾ ਕੇਅਰ ਦੀ ਸਹੂਲਤ ਲੋਕਾਂ ਨੂੰ ਮਿਲੇਗੀ ਤਾਂ ਲੋਕ ਕਿਹਾ ਕਰਨਗੇ ਕਿ ਜਗਮੀਤ ਸਿੰਘ ਉਹਨਾਂ ਦਾ ਇਹਦੇ ਵਿੱਚ ਰੋਲ ਸੀ। ਜਿਵੇਂ ਟੌਮੀ ਡਗਲਸ NDP ਦੇ ਲੀਡਰ ਸੀ, ਉਹ ਹੈਲਥ ਕੇਅਰ ਲੈ ਕੇ ਆਏ ਸੀਗੇ, ਤਾਂ ਉਹਨਾਂ ਨੂੰ ਅੱਜ ਵੀ ਲੋਕ ਹੈਲਥ ਕੇਅਰ ਦੇ ਲਈ ਯਾਦ ਰੱਖਦੇ ਆ। ਸੋ ਜਗਮੀਤ ਸਿੰਘ ਉਹਨਾਂ ਦੀ ਲੈਗੇਸੀ ਤਾਂ ਡੈਫੀਨਿਟਲੀ ਇਹ ਰਹੇਗੀ ਤੇ ਇਤਿਹਾਸ ਮੈਨੂੰ ਲੱਗਦਾ ਹੈ ਸ਼ਾਰਟ ਟਰਮ ਦੇ ਵਿੱਚ ਕਈ ਵਾਰੀ ਗੁੱਸੇ ਹੁੰਦਾ, ਪਰ ਲੌਂਗ ਟਰਮ ਦੇ ਵਿੱਚ ਉਹ ਜਿਹੜੀ ਚੰਗੀਆਂ ਚੀਜ਼ਾਂ ਨੂੰ ਯਾਦ ਰੱਖਦਾ।